ਸਾਂਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਅੱਜ ਅੰਮ੍ਰਿਤਸਰ ਵਿੱਚ ਹੋਏ ਧ/ਮਾ/ਕੇ ਦੀ ਸਖਤ ਨਿੰਦਾ ਕੀਤੀ ਅਤੇ ਕਿਹਾ ਕਿ ਪੰਜਾਬ ਸਰਕਾਰ ਵਿਗੜਦੀ ਕਾਨੂੰਨ ਵਿਵਸਥਾ ਲਈ ਪੂਰੀ ਤਰ੍ਹਾਂ ਜ਼ਿੰਮੇਵਾਰ ਹੈ।
ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਿਛਲੇ ਦਿਨਾਂ ਤੋਂ ਲਗਾਤਾਰ ਘਟਨਾਵਾਂ ਵਾਪਰ ਰਹੀਆਂ ਨੇ, ਜਿਹਦੇ ਵਿੱਚ ਇੱਕ ਕਾਉਂਸਲਰ ਜੰਡਿਆਲੇ, ਜਿਹਨੂੰ ਕਿ ਸ਼ਰੇਆਮ ਦਿਨੇ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਕੱਲ ਹਾਲਗੇਟ ਦੇ ਅੰਦਰ ਆਪਣੀ ਮਿਹਨਤ ਮਜ਼ਦੂਰੀ ਕਰਦੇ ਜਿਹੜੇ ਫਟੇ ਨੋਟਾਂ ਨੂੰ ਬਦਲਦੇ ਸੀ, ਉਹਨਾਂ ਨੂੰ ਕਤਲ ਕਰਕੇ ਤੇ ਉਹਨਾਂ ਨੂੰ ਲੁੱਟ ਕੇ ਲੈ ਗਏ, ਕਤਲ ਕਰ ਦਿੱਤਾ ਗਿਆ। ਅੱਜ ਬਹੁਤ ਵੱਡਾ ਧਮਾਕਾ ਜਿਹੜਾ ਆ, ਉਹ ਮਜੀਠਾ ਰੋਡ ਦੇ ਉੱਤੇ ਬਾਈਪਾਸ ਦੇ ਬਾਹਰਲੀ ਸਾਈਡ ਤੇ ਹੋਇਆ, ਨੌਸ਼ਹਿਰੇ ਦੇ ਲਾਗੇ, ਜੋ ਕਿ ਬੜੀ ਚਿੰਤਾਜਨਕ ਦੀ ਗੱਲ ਹੈ। ਸਰਕਾਰ ਦਾ ਟੋਟਲ ਇੰਟੈਲੀਜੈਂਸ ਤੇ ਸੀਆਈਡੀ ਦਾ ਫੇਲੀਅਰ ਹੈ ਔਰ ਸਰਕਾਰ ਸਿਰਫ ਇਲੈਕਸ਼ਨਾਂ ਵੱਲ ਧਿਆਨ ਦੇ ਰਹੀ ਹੈ। ਸਰਕਾਰ ਤੰਤਰ ਨੂੰ ਸਿਰਫ ਆਪਣੇ ਵਾਸਤੇ ਯੂਜ਼ ਕਰ ਰਹੀ ਹੈ। ਜਿਵੇਂ ਕਿ ਸਾਬਕਾ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੇ, ਉਹਨਾਂ ਦੇ ਨਾਲ ਜਿੰਨਾ ਵੀ ਦਿੱਲੀ ਤੋਂ ਅਮਲਾ ਫਮਲਾ ਆਇਆ, ਟੋਟਲ ਸਿਕਿਉਰਿਟੀ ਉਹਦੇ ਧਿਆਨ ਤੇ ਹੈ ਔਰ ਟੋਟਲ ਸੀਆਈਡੀ ਇੰਟੈਲੀਜੈਂਸ ਉਹਨਾਂ ਵੱਲ ਲੱਗੀ ਹੋਈ ਹੈ।